ਪ੍ਰੋਗਰਾਮ ਕੀ ਹੈ? ਕਾਫੀ ਬੁਲਾਰਿਆਂ ਨੇ ਕਹਿਤਾ ਕਿ 2025 ਬਿਜਲੀ ਸੋਧ ਬਿੱਲ ਆ। ਮੈਂ ਕੁਝ ਯਾਦ ਕਰਾਉਣਾ ਚਾਹੁੰਦਾ ਕਿ ਅਸੀਂ ਵਿਰੋਧ ਕਿਉਂ ਕਰਦੇ ਆ। ਇਹ ਤੁਹਾਨੂੰ ਪਿੰਡਾਂ ਦੇ ਵਿੱਚ ਗੱਲ ਲਿਜਾਣੀ ਪਊਗੀ। ਜਦੋਂ ਇੱਥੇ ਅੰਗਰੇਜ਼ਾਂ ਦਾ ਰਾਜ ਹੁੰਦਾ ਸੀਗਾ, ਅੰਗਰੇਜ਼ਾਂ ਦੇ ਖਿਲਾਫ ਬਗਾਵਤ ਹੋਈ, ਉਹ ਉੱਠ ਗਏ। ਬਾਹਰਲੇ ਦੇਸ਼ਾਂ ਦੇ ਵਿੱਚ ਕਿਰਤੀਆਂ ਦੀਆਂ ਰਿਆਸਤਾਂ ਰਾਜ ਦੇ ਪਲਟੇ ਵੱਜੇ, ਤਾਂ ਉਸ ਸਮੇਂ ਨਹਿਰੂ ਵਰਗਿਆਂ ਨੇ ਜਿੱਥੇ ਉਸ ਲੜਾਈ ਨੂੰ ਖੁੰਢਾ ਕੀਤਾ, ਤੁਹਾਨੂੰ ਯਾਦ ਆ ਕਿ ਕਿਵੇਂ ਕਤਲੇਆਮ ਰਚਾਇਆ ਸੀਗਾ ਹਿੰਦੂਆਂ ਦਾ, ਸਿੱਖਾਂ ਦਾ, ਮੁਸਲਮਾਨਾਂ ਦਾ। ਉਹਨਾਂ ਕੋਲ ਇੱਕੋ ਹੱਲ ਸੀਗਾ, ਪਬਲਿਕ ਅਦਾਰਿਆਂ ਦਾ ਨਾਅਰਾ। ਬਿਜਲੀ ਬੋਰਡ ਨੂੰ ਉਹਨਾਂ ਨੇ ਘੋਸ਼ਿਤ ਕੀਤਾ ਸੀਗਾ, ਇਹ ਲੋਕਾਂ ਦਾ ਅਦਾਰਾ ਹੈ, ਲੋਕਾਂ ਦੀ ਸਹੂਲਤ ਵਾਸਤੇ ਹੈ। ਤਾਂ ਉਹਦੇ ਵਿੱਚ ਲਿਖਿਆ ਸੀਗਾ, 1948 ਜਿਹੜਾ ਐਕਟ ਬਣਿਆ ਸੀਗਾ ਕਿ ਘਰਾਂ ਨੂੰ, ਦੁਕਾਨਾਂ ਨੂੰ, ਕਾਰਖਾਨਿਆਂ ਨੂੰ ਸਸਤੀ ਬਿਜਲੀ ਮਿਲੂਗੀ। 3% ਪ੍ਰੋਫਿਟ ਦਾ ਵੀ ਸੀਗਾ, ਉਹਦੇ 'ਚ ਦਰਜ ਸੀਗਾ, ਜੇ ਬਾਈ ਚਾਂਸ ਇਹ ਘਾਟੇ 'ਚ ਜਾਂਦਾ ਤਾਂ ਜਿਹੜੇ ਪ੍ਰੋਫਿਟ ਕਮਾਉਣ ਵਾਲੇ ਆ ਉਹਨਾਂ ਤੇ ਬੋਝ ਪਾ ਕੇ ਲੋਕਾਂ ਨੂੰ ਸਬਸਿਡੀ ਦਿੱਤੀ ਜਾਊ, ਘੱਟ ਸਸਤੀ ਬਿਜਲੀ ਦਿੱਤੀ ਜਾਊ। ਤਾਂ ਤੁਸੀਂ ਉਦੋਂ ਤੋਂ ਮੰਨ ਕੇ ਤੁਸੀਂ ਜ਼ਮੀਨਾਂ ਮਤੇ ਪਾ ਕੇ ਫ੍ਰੀ ਦਿੱਤੀਆਂ, ਤੁਸੀਂ ਇਮਾਨਦਾਰੀ ਨਾਲ ਪੈਸਾ ਲਾਇਆ। ਤੇ ਜਦੋਂ ਸਾਰਾ ਸਿਸਟਮ ਉਛਰ ਗਿਆ, ਤੁਹਾਨੂੰ ਪਤਾ ਹੈ ਕਿ ਪਿੰਡਾਂ 'ਚ ਇੱਕ ਟ੍ਰਾਂਸਫਾਰਮਰ ਹੁੰਦਾ ਸੀ, ਇਲਾਕੇ 'ਚ ਇੱਕ ਗ੍ਰਿਡ ਹੁੰਦਾ ਸੀ, ਲਾਈਨ ਹੁੰਦੀ ਨਹੀਂ ਸੀ। ਤੇ ਹੁਣ ਹਿਸਾਬ ਕਿਤਾਬ ਨਹੀਂ ਕਿੰਨੀਆਂ ਲਾਈਨਾਂ, ਕਿੰਨੇ ਗ੍ਰਿਡ ਹੈ। ਲੋਕਾਂ ਦੇ ਬੱਚਿਆਂ ਨੂੰ ਰੁਜ਼ਗਾਰ ਵੀ ਮਿਲਿਆ ਕਿ 80 82 ਤੱਕ 1,25,000 ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਮਿਲਿਆ। ਤੇ ਉਸ ਸਮੇਂ ਜਿਹੜੀ ਸਰਮਾਏਦਾਰੀ ਜਮਾਤ ਸੀਗੀ, ਉਹ ਕਮਜ਼ੋਰ ਅਵਸਥਾ ਸੀਗੀ, ਉਹ ਇਸ ਵੱਡਾ ਸੈਕਟਰ ਉਸਾਰ ਨਹੀਂ ਸਕਦੀ ਸੀ। ਤੇ ਜਦੋਂ ਉਹਨੂੰ ਲੱਗਾ ਕਿ ਸਾਰਾ ਲੋਕਾਂ ਨੇ ਲੋਕਾਂ ਦੀ ਕਮਾਈ ਨਾਲ ਸੈਕਟਰ ਉਸਾਰਤਾ, ਤਾਂ ਫਿਰ ਉਹਨਾਂ ਨੇ ਸ਼ੁਰੂ ਕਰਤਾ ਨਿੱਜੀਕਰਨ ਨੀਤੀ ਲਿਆਉਣ ਦਾ।
2003 ਚ ਲਿਆਂਦਾ, ਤੁਸੀਂ 7 ਸਾਲ ਲਾਗੂ ਨਹੀਂ ਹੋਣ ਦਿੱਤਾ। 10 ਦੇ ਵਿੱਚ ਪ੍ਰੋਡਕਸ਼ਨ ਪੈਦਾਵਾਰ ਬਿਜਲੀ ਕਰਨ ਵਾਸਤੇ ਇਹਨਾਂ ਨੇ ਪ੍ਰਾਈਵੇਟਾਂ ਨੂੰ ਦਿੱਤੇ, ਤਿੰਨ ਥਰਮਲ ਨਵੇਂ ਪ੍ਰਾਈਵੇਟਾਂ ਨੂੰ ਲਾਉਣ ਦੀ ਮਨਜ਼ੂਰੀ ਦਿੱਤੀ। ਫਿਰ ਪੂਰਾ ਸੂਰਾ ਲਾਗੂ ਕਰਨ ਵਾਸਤੇ ਪ੍ਰਾਈਵੇਟਾਂ ਦੇ 20 ਚ ਲਿਆਂਦਾ, 22 ਚ ਲਿਆਂਦਾ, ਤੁਸੀਂ ਲਾਗੂ ਨਹੀਂ ਹੋਣ ਦਿੱਤਾ, ਮੋਦੀ ਨੂੰ ਪਿੱਛੇ ਮੋੜਿਆ। ਤੇ ਅੱਜ ਉਹ 25 ਜਿਹੜਾ ਆ ਗਿਆ, ਉਹਦੇ ਚ ਕੀ ਹੈ? ਵੇਖੋ, ਜੇ ਤਾਂ ਤੁਸੀਂ ਕਰਾਸ ਸਬਸਿਡੀ ਲੈਣਾ ਚਾਹੁੰਦੇ ਆ, ਸਸਤੀ ਬਿਜਲੀ ਲੈਣਾ ਚਾਹੁੰਦੇ ਆ, ਐਡਵਾਂਸ ਬਿੱਲ ਨਹੀਂ ਭਰਨਾ ਚਾਹੁੰਦੇ ਤੇ ਆਪਣਾ ਅਧਿਕਾਰ ਬਿਜਲੀ ਲੈਣ ਦਾ ਬਰਕਰਾਰ ਰੱਖਣਾ ਚਾਹੁੰਦੇ ਆ, ਤਾਂ ਫਿਰ ਲੜਨਾ ਪਊਗਾ। ਉਹਨਾਂ ਨੇ ਫੈਸਲਾ ਕਰ ਲਿਆ ਕਿ ਸਾਰੀਆਂ ਲਾਈਨਾਂ ਦੇ ਉੱਤੇ ਪ੍ਰਾਈਵੇਟ ਕੰਪਨੀਆਂ ਦਾ ਕਬਜ਼ਾ ਹੋਊਗਾ। ਸਰਕਾਰ, ਦੁਕਾਨ ਸਰਕਾਰੀ ਤੇ ਵੇਚਣ ਵਾਲਾ ਪ੍ਰਾਈਵੇਟ। ਸਭ ਤੋਂ ਪਹਿਲਾਂ ਲਾਈਨਾਂ ਤੇ ਕਬਜ਼ਾ ਕਰਨਾ ਹੈ। ਕਬਜ਼ਾ ਕਰਨ ਤੋਂ ਬਾਅਦ ਉਹ ਚ ਅਥਾਰਟੀ ਹੈ ਜਿਹੜੀ ਪਹਿਲਾਂ ਸਟੇਟ ਹੁੰਦੀ ਸੀ, ਉਹ ਸੈਂਟਰ ਕੋਲੇ ਜਾ ਵੜਨੀ ਹੈ, ਜ਼ਮੀਨ ਦੀ ਵੀ ਤੇ ਬਿਜਲੀ ਦੀ ਵੀ। ਫਿਰ ਜੇ ਬਿਜਲੀ ਝੱਖੜ ਆ ਗਏ ਕੁਦਰਤੀ, ਸਾਰਾ ਨੁਕਸਾਨ ਹੋ ਗਿਆ। ਅੱਗੇ ਸਰਕਾਰ ਸਪਲਾਈ ਚਾਲੂ ਕਰਦੀ ਸੀਗੀ ਤੇ ਹੁਣ ਤੁਹਾਨੂੰ ਲੋਕਾਂ ਨੂੰ ਪੈਸੇ ਭਰਨੇ ਪਿਆ ਕਰਨਗੇ। ਉਹ ਭਲਾ ਕਰੋੜ ਆ, ਭਲਾ 5 ਕਰੋੜ ਆ। ਤੇ 5 ਸਾਲਾਂ ਦੇ ਅੰਦਰ ਕਰਾਸ ਸਬਸਿਡੀ ਉਹ ਟਿਊਬਵੈੱਲਾਂ ਦੀ ਆ, ਉਹ ਘਰਾਂ ਦੀ ਆ, ਉਹ ਬੰਦ ਕਰਨੀ ਆ। ਉਹਦਾ ਹੱਲ ਕੀ ਕੱਢਿਆ? ਕਹਿੰਦੇ ਚਿੱਪ ਵਾਲੇ ਮੀਟਰ ਲਾਓ। ਜਿਵੇਂ ਤੁਹਾਨੂੰ ਨਾਅਰਾ ਦਿੱਤਾ ਸੀ ਮੋਦੀ ਨੇ, ਵਿਚੋਲੇ ਕੱਢ ਕੇ ਸਿੱਧੀ ਖਾਤਿਆਂ 'ਚ ਸਬਸਿਡੀ ਜਾਇਆ ਕਰੂਗੀ। ਉਹ ਕਿੱਧਰ ਗਈ ਸਬਸਿਡੀ? ਪਹਿਲਾਂ ਐਡਵਾਂਸ ਭਰਦੇ ਸੀਗੇ, ਹੁਣ ਉਹ ਕਹਿੰਦੇ ਚਿੱਪ ਵਾਲੇ ਮੀਟਰ ਲਾ ਕੇ ਐਡਵਾਂਸ ਪੈਸੇ ਪਾਓ ਉਹਦੇ ਵਿੱਚ, ਸਬਸਿਡੀ ਦੇਣੀ ਆ ਸਰਕਾਰ ਨੇ ਤੇ ਤੁਹਾਡੀ ਸਬਸਿਡੀ ਨਹੀਂ ਮਿਲਣੀ। ਐਡਵਾਂਸ ਪੈਸੇ ਪਾ ਲਿਆ ਕਰੋਗੇ, ਜਿੰਨਾ ਚੱਲ ਪਿਆ ਕਰੂਗਾ ਮੋਬਾਈਲ ਵਾਂਗੂ ਚੱਲ ਪਿਆ ਤਾਂ ਦੂਆ ਬਿਜਲੀ ਬੰਦ। ਤਾਂ ਭਰਾਵੋ, ਇਹ ਤਾਂ ਵੱਡਾ ਨੁਕਸਾਨ ਹੈ, ਰੁਜ਼ਗਾਰ ਦਾ ਨੁਕਸਾਨ ਹੈ। ਕੰਪਨੀਆਂ ਨੇ ਰੁਜ਼ਗਾਰ ਨਹੀਂ ਦੇਣਾ, ਰੈਗੂਲਰ ਰੁਜ਼ਗਾਰ ਨਹੀਂ ਦੇਣਾ। ਇਸੇ ਤਰ੍ਹਾਂ ਬੀਜ ਬਿੱਲ ਲੈ ਕੇ ਆ ਰਿਹਾ। ਉਹ ਵੀ ਜਿਹੜਾ ਬੀਜ ਬਿੱਲ ਪਹਿਲਾਂ ਸਾਡੇ ਕਿਸਾਨ ਰੱਖ ਲੈਂਦੇ ਸੀਗੇ, ਪਰ ਉਹ ਕਹਿ ਵੀ ਦੇਣ ਕਿ ਰੱਖ ਲਓ, ਉਹ ਕਾਟਨ ਵਾਲੀ ਹੋਊਗੀ, ਨਰਮੇ ਵਾਲੀ। ਹਾਈਬ੍ਰਿਡ ਆਇਆ ਸੀ, ਕਿਹਨੇ ਰੱਖਿਆ ਸੀਗਾ? ਤੇ ਸਾਡਾ ਨਰਮਾ ਸੁੰਡੀ ਖਾ ਗਈ, ਸੁੰਡੀ ਹੀ ਨਹੀਂ ਮਰੀ ਸੀ। ਉਹ ਕੰਪਨੀ ਬੀਜ ਦਿਆ ਕਰੂਗੀ, ਅੰਨ੍ਹੀ ਲੁੱਟ ਕਰੂਗੀ, ਦਵਾਈਆਂ ਉਹਨਾਂ ਦੀਆਂ, ਸਪਰੇਹਾਂ ਉਹਨਾਂ ਦੀਆਂ, ਰੇਹ ਉਹਨਾਂ ਦੀ, ਉਹ ਤੈਅ ਕਰਿਆ ਕਰਨਗੇ, ਅੰਨ੍ਹੀ ਲੁੱਟ ਕਰਨਗੇ ਤੇ ਸਾਡੀ ਖੇਤੀ ਨੂੰ ਉਜਾੜਨਗੇ। ਫਿਰ ਆ ਨਰੇਗਾ ਨਰੇਗਾ ਕਹਿੰਦੇ ਆ, ਸ੍ਰੀ ਰਾਮ ਆ ਕਿ ਕੀ ਹੈ? ਪਹਿਲਾਂ ਸੀਗਾ ਇਹ 90% ਕੇਂਦਰ ਪਾਉਂਦੀ ਸੀ ਪੈਸਾ, 10% ਪਾਉਂਦੀ ਸੀ ਸਟੇਟ। ਹੁਣ ਕਰਤਾ 40 ਸਟੇਟ ਤੇ 60 ਸੈਂਟਰ। ਸਟੇਟਾਂ ਦਾ ਨੰਗਾ, ਟੈਕਸ ਸਾਰਾ ਸੈਂਟਰ ਕੋਲ ਆ ਤੇ ਉਹ ਤੁਹਾਡਾ ਰੁਜ਼ਗਾਰ ਖੋਹਣਾ ਚਾਹੁੰਦੇ ਆ। ਇੱਥੇ ਨਹੀਂ ਲੇਬਰ ਕੋਡ ਬਣਾਤੇ, ਉਹਨਾਂ ਦਾ ਜਥੇਬੰਦੀ ਬਣਾਉਣ ਦਾ ਅਧਿਕਾਰ, ਉਹਨਾਂ ਦਾ ਮੰਗਾਂ ਤੇ ਲੜਨ ਦਾ ਅਧਿਕਾਰ ਉਹ ਵੀ ਖੋਹ ਲਿਆ। ਤੇ ਤੀਜਾ, ਸਾਡੀਆਂ ਜ਼ਮੀਨਾਂ, ਜਿਹੜਾ ਸੰਘ ਪਾੜ ਪਾੜ ਕੇ ਬੋਲਦਾ ਸੀ ਭਗਵੰਤ ਮਾਨ ਕਿ ਬਾਦਲ ਕੇ ਕੈਪਟਨ ਵਰਗੇ ਆ ਸਰਕਾਰ ਜਿਹੜੀਆਂ ਲੋਕਾਂ ਦੀਆਂ ਜਾਇਦਾਦਾਂ ਵੇਚੀ ਜਾ ਰਹੇ ਨੇ। ਅੱਜ 1500 ਦੇ ਲਗਭਗ ਬਿਜਲੀ ਬੋਰਡ ਦਾ ਕਿੱਲਾ ਵੇਚਣ ਜਾ ਰਿਹਾ, ਹੋਰ ਪ੍ਰਾਪਰਟੀਆਂ ਵੇਚਣ ਜਾ ਰਿਹਾ। ਅਸੀਂ ਉਹ ਵੀ ਨਹੀਂ ਵੇਚਣ ਦੇਣੀਆਂ ਗੀਆਂ। ਇੱਕ ਅਮਰੀਕਾ, ਦੁਨੀਆ ਦਾ ਡਾਕੂ, ਸਾਡੀ ਹਿੰਦੁਸਤਾਨ ਦੀ ਮੋਦੀ ਸਰਕਾਰ ਟੈਕਸ ਮੁਕਤ ਵਪਾਰ ਸਮਝੌਤਾ ਕਰਨ ਜਾ ਰਹੀ ਹੈ। ਜੇ ਉਹ ਲਾਗੂ ਹੋ ਗਿਆ, ਡੇਅਰੀ ਦਾ ਧੰਦਾ ਚੌਪਟ, ਖੇਤੀਬਾੜੀ ਬਰਬਾਦ, ਮਜ਼ਦੂਰਾਂ ਨੂੰ ਰੁਜ਼ਗਾਰ ਬੰਦ। ਆਉਣ ਵਾਲੇ ਸਮੇਂ 'ਚ ਉੱਧਰ ਵੀ ਮੋਦੀ ਸਰਕਾਰ ਉਹਨਾਂ ਨਾਲ ਸਮਝੌਤੇ ਕਰਨ ਜਾ ਰਿਹਾ। ਤੇ ਭਰਾਵੋ, ਜੇ ਨੀਤੀਆਂ ਇਹਨਾਂ ਨੇ ਲਾਗੂ ਕਰਨ ਵਾਸਤੇ ਮੋਦੀ ਸਰਕਾਰ ਤੇ ਅਮਰੀਕਾ ਦਾ ਡਾਕੂ, ਜਿਹੜੇ ਲੋਕ ਬੋਲਦੇ ਨੇ, ਜਿਵੇਂ ਪੰਜਾਬ 'ਚ ਪੱਤਰਕਾਰ ਬੋਲੇ, ਕਿਸਾਨ ਬੋਲੇ, ਮਜ਼ਦੂਰ ਬੋਲੇ, ਬਣਾ ਦਿਓ ਪਰਚੇ ਤੇ ਅੰਦਰ ਡੱਕ ਦਿਓ, ਜ਼ਮਾਨਤ ਹੀ ਨਾ ਹੋਣ ਦਿਓ।
ਨਾਰੇ ਲਵਾ ਦਿਓ ਪਹਿਲਾਂ।
ਤਾਂ ਉਹ ਡਾਕੂ ਕਹਿੰਦਾ, ਜਿਹੜਾ ਦੇਸ਼ ਮੇਰੇ ਮੁਤਾਬਕ ਨਹੀਂ ਚੱਲੂਗਾ, ਮੇਰੇ ਮੁਤਾਬਕ ਸਾਰਾ ਕੁਝ ਵੇਚੂਗਾ ਨਹੀਂਗਾ, ਮੈਂ ਜਹਾਜ਼ਾਂ ਦੇ ਨਾਲ ਉੱਥੋਂ ਦੇ ਰਾਸ਼ਟਰਪਤੀ ਨੂੰ, ਉਹਦੇ ਘਰਾਂ ਨੂੰ ਚੱਕ ਕੇ ਵੀ ਲੈ ਜਾਊਂਗਾ। ਆਹ ਗੁੰਡਾਗਰਦੀ ਚੱਲ ਰਹੀ ਹੈ। ਤਾਂ ਉਹ ਸਾਮਰਾਜ ਦੇਸ਼ਾਂ ਦੇ ਖਿਲਾਫ, ਉਹਨਾਂ ਕੰਪਨੀਆਂ ਦੇ ਖਿਲਾਫ, ਕਾਰਪੋਰੇਟ ਘਰਾਣਿਆਂ ਦੇ ਖਿਲਾਫ ਸਾਨੂੰ ਜੰਗ ਛੇੜਨੀ ਪਊਗੀ, ਜੱਦੋਜਹਿਦ ਛੇੜਨੀ ਪਊਗੀ। ਉਹ ਪੁਰਾਣੀਆਂ ਜੰਗਾਂ ਨੂੰ ਸਾਨੂੰ ਤੈਅ ਕਰਨਾ ਪਊਗਾ ਇੱਕ ਇੱਕ ਪਰਿਵਾਰ ਨੂੰ ਕਿ ਅਸੀਂ ਆ ਆਪਣੇ ਹੱਕਾਂ ਖਾਤਰ ਸਿਰ ਲਾਤਾ।